ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਿਰਫ ਇੱਕ thanks video ਆ ਇੱਕ ਐਸੇ ਡਾਕਟਰਾਂ ਦੇ ਲਈ ਜਿਹੜੇ ਲੋਕਾਂ ਦੀ ਜਾਨ ਬਚਾਉਂਦੇ ਆ, ਪਰ ਇੱਕ ਐਸੇ ਡਾਕਟਰ ਦਾ ਮੈਂ thanks ਕਰਨਾ ਚਾਹੂੰਗਾ ਜਿਹੜੇ ਚਮੜੀ ਦੇ ਰੋਗਾਂ ਦਾ ਇਲਾਜ ਕਰਦੇ ਆ ਤੇ ਜਿਹੜੇ ਲਾਈਕ ਫਲਵੈਰੀ ਜਾਂ psoriasis ਵਰਗੀਆਂ ਬਿਮਾਰੀਆਂ ਦਾ ਇਲਾਜ ਕਰਦੇ ਆ। ਤੇ ਫਲਵੈਰੀ ਵਰਗੀ ਬਿਮਾਰੀ ਦਾ ਇਲਾਜ ਤਾਂ ਕਿਤੇ ਨਹੀਂ ਹੈਗਾ ਹਨਾ, ਕਾਫੀ ਜਗ੍ਹਾ ਤੋਂ ਮਤਲਬ ਡਾਕਟਰਾਂ ਤੋਂ ਪਤਾ ਕਰੀਏ ਤਾਂ ਕਿਤੋਂ ਨਹੀਂ ਮਿਲਦਾ ਹੈਗਾ, ਪਰ ਇਹ ਪਤਾ ਨਹੀਂ ਕਿਵੇਂ ਠੀਕ ਕਰਦੇ ਆ। ਇਹ ਸਭ ਮੈਨੂੰ ਕਿਵੇਂ ਪਤਾ, ਉਹ ਮੈਂ ਤੁਹਾਨੂੰ ਦੱਸਦਾ। ਮੇਰਾ ਇੱਕ ਵੱਡਾ ਭਰਾ ਵਾ ਰਿਸ਼ਤੇਦਾਰੀ ਦੇ ਵਿੱਚ, ਉਹਨੂੰ ਫਲਵੈਰੀ ਵਰਗੀ ਬਿਮਾਰੀ ਹੋ ਗਈ ਸੀਗੀ, ਨਾਮੁਰਾਦ ਬਿਮਾਰੀ, ਗੰਦੀ ਬਿਮਾਰੀ, ਤੇ ਕਾਫੀ ਡਾਕਟਰਾਂ ਨੂੰ ਦਿਖਾਇਆ ਪਰ ਕਿਸੇ ਤੋਂ ਫਰਕ ਨਹੀਂ ਪਿਆ ਹੈਗਾ। ਪਰ ਸਾਨੂੰ ਇੱਕ ਡਾਕਟਰ ਬਾਰੇ ਪਤਾ ਲੱਗਿਆ ਤਾਂ ਅਸੀਂ ਉਹਨਾਂ ਕੋਲ ਗਏ ਤੇ ਉਹਨਾਂ ਨੇ ਚੰਗੀ ਤਰ੍ਹਾਂ ਦੇਖਿਆ ਹਨਾ ਤੇ ਚੰਗੀ ਤਰ੍ਹਾਂ ਗੱਲਬਾਤ ਕੀਤੀ ਤੇ ਕਹਿੰਦੇ ਵੀ ਤੁਹਾਨੂੰ ਚਾਰ ਮਹੀਨੇ ਦੇ ਵਿੱਚ ਰਿਜ਼ਲਟ ਰਿਜ਼ਲਟ ਜਿਹੜੇ ਦੇਖਣ ਨੂੰ ਮਿਲ ਜਾਣਗੇ, ਮਤਲਬ ਠੀਕ ਹੋ ਸਕਦੀ ਹੈ। ਤੇ ਸਾਨੂੰ ਤਿੰਨ ਮਹੀਨੇ ਦੇ ਵਿੱਚ ਹੀ ਜਿਹੜੇ ਰਿਜ਼ਲਟ ਆ ਦੇਖਣ ਨੂੰ ਮਿਲ ਗਏ ਸੀਗੇ, ਵਧੀਆ ਫਰਕ ਪੈ ਗਿਆ ਸੀ। ਦੋ ਸਾਲ ਦਵਾਈ ਖਾਧੀ ਹੈ, ਫਲਵੈਰੀ ਵਰਗੀ ਬਿਮਾਰੀ ਜਮਾਂ ਠੀਕ ਹੈ ਹੁਣ ਵੱਡੇ ਭਾਈ ਦੇ। ਸੋ ਮੈਂ thanks ਕਰਨਾ ਚਾਹੂੰਗਾ ਡਾਕਟਰ Sharda Ayurvedic ਹਸਪਤਾਲ ਦੇ ਡਾਕ- ਆਪਣਾ ਮੁਕੇਸ਼ ਸ਼ਾਰਦਾ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਫਲਵੈਰੀ ਵਰਗੀ ਬਿਮਾਰੀ ਤੋਂ ਇਲਾਜ ਕਰਕੇ ਵਧੀਆ ਹੁਣ ਠੀਕ ਠਾਕ ਕਰਤਾ ਹਨਾ। ਸੋ ਜਿਨ੍ਹਾਂ ਨੂੰ ਫਲਵੈਰੀ ਹੈਗੀ ਹੈ, ਇੱਕ ਵਾਰ ਜ਼ਰੂਰ ਸ਼ਾਰਦਾ ਮੈਡਮ ਕੋਲ ਜਾਣ, ਨੰਬਰ ਸਕਰੀਨ ਤੇ ਦਿੱਤੇ ਹੋਏ ਆ, ਅਪਾਇੰਟਮੈਂਟ ਲੈਣ, ਮਿਲਣ ਜਾ ਕੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ।